ਇਹ ਕਿਹਦੇ ਡੰਗ ਮਾਰਦਾ ਹੁਣ? ਜਿਹਨੇ ਪੈਦਾ ਕੀਤਾ ਉਹਦੇ ਹੀ ਮਾਰਦਾ, ਉਹਦੀ ਚੀਜ਼ ਨੂੰ ਕਹਿੰਦਾ ਮੇਰੀ ਹੈ। ਬੇਤਵਾਰਾ ਹੁੰਦਾ ਸੱਪ ਤੇ ਸਵਾਰ ਨਹੀਂ ਕਰੀਦਾ ਹੁੰਦਾ। ਇਵੇਂ ਜ਼ਹਿਰੀ ਹੈ, ਜ਼ਹਿਰ ਮਨ ਦੇ ਵਿੱਚ ਹੀ ਹੈ, ਜ਼ਹਿਰ ਖਾਂਦਾ ਹੀ ਜ਼ਹਿਰ ਹੈ, ਮਾਇਆ ਜ਼ਹਿਰ ਹੈ। ਜੇ ਦੁੱਧ ਪੀ ਲਵੇ ਤਾਂ ਵੀ ਜ਼ਹਿਰ ਬਣ ਜਾਂਦੀ ਹੈ ਸੱਪ ਦੀ। ਇਹ Gurbani ਸੁਣ ਲਵੇ, Gurbani ਨੂੰ ਸਮਝ ਲਵੇ ਤਾਂ ਵੀ ਜ਼ਹਿਰ ਬਣਾ, ਆਪਣਾ ਤੰਦੀ ਜ਼ਹਿਰ ਬਣਾਈ ਹੋਈ ਹੈ Gurbani ਖਾ ਕੇ ਬਣਾਈ ਪਈ ਹੈ ਨਾ ਜ਼ਹਿਰ। ਵਿਦਵਾਨਾਂ ਨੇ Gurbani ਨੂੰ ਪੜ੍ਹ ਕੇ ਖਾ ਕੇ ਜ਼ਹਿਰ ਦੇਤੀ ਤੁਹਾਨੂੰ। ਟੀਕੇ ਜ਼ਹਿਰ ਦੇ ਨੇ ਜਿਹੜੇ ਦਿੱਤੇ ਹੋਏ ਨੇ। ਸਾਰੀ ਮਾਇਆ ਦੀ ਗੱਲ ਹੈ ਉਹਦੇ 'ਚ। ਜਿਹੜੇ ਅਰਥ ਮਾਇਆ ਵਾਲੇ ਨੇ ਇਹੀ ਜ਼ਹਿਰ ਹੈ। ਖਾਧਾ ਤੁਸੀਂ ਦੁੱਧ ਹੈ, ਪੀਤਾ ਦੁੱਧ ਹੈ, ਬਣਾਤੀ ਜ਼ਹਿਰ। ਜਦ ਅਰਥ ਮਾਇਆ ਵਾਲੇ ਕਰਤੇ ਜ਼ਹਿਰ ਕਰਤੀ। ਇਹ ਜ਼ਹਿਰ ਹੈ ਜਿਹੜੀ ਦਿੱਤੀ ਹੈ। ਸਾਹਿਬ ਸਿੰਘ ਉਸ ਜ਼ਹਿਰ ਨੂੰ ਨਹੀਂ ਪਛਾਣ ਸਕਿਆ, ਭਾਵੇਂ ਸਾਹਿਬ ਸਿੰਘ ਇਮਾਨਦਾਰ ਸੀ, ਕਿਉਂਕਿ ਸਾਹਿਬ ਸਿੰਘ ਦਾ ਜਨਮ ਜਿਹੜਾ ਹੋਇਆ ਨਾ, ਜਨਮ ਇਸ ਘਰ 'ਚ ਹੋਇਆ, ਪੜ੍ਹਾਈ ਉੱਥੇ ਉਹੀ ਜਿਹੀ ਸੀ। ਗੁਰਮੁਖਾਂ ਦੇ ਸੰਗਤ ਵਿੱਚ ਸਾਹਿਬ ਸਿੰਘ ਆਇਆ ਹੀ ਨਹੀਂ। ਜਾਂ ਗੁਰਮੁਖਾਂ ਦੀ ਸੰਗਤ ਨਹੀਂ ਕੀਤੀ, ਉਹਨੂੰ ਪਤਾ ਕਿਵੇਂ ਲੱਗਣਾ ਸੀ, ਕਿੱਥੋਂ ਪਤਾ ਲੱਗ ਜਾਂਦਾ? ਇਹ ਤਾਂ ਗੁਰਮੁਖਾਂ ਦੀ ਸੰਗਤ 'ਚ ਪਤਾ ਲੱਗਦਾ, ਤਾਂ ਉੱਥੇ ਬੋਲੀ ਬਦਲਦੀ ਹੈ। ਇਹ ਗੁਰਮੁਖੀ ਭਾਸ਼ਾ ਹੈ। ਸਾਡੇ ਨਿਆਣੇ ਇੰਗਲੈਂਡ ਜਾਂਦੇ ਨੇ, ਜੰਮਦੇ ਹੀ ਆਪੇ ਸਿੱਖ ਜਾਂਦੇ ਨੇ, ਉਹਨਾਂ ਨੂੰ ਪੜ੍ਹਾਉਣੀ ਨਹੀਂ ਪੈਂਦੀ ਅੰਗਰੇਜ਼ੀ। ਪੰਜਾਬੀਆਂ ਦੇ ਨਿਆਣੇ ਜਿਹੜੇ ਜੰਮਦੇ ਨੇ ਬੱਚੇ ਉੱਥੇ ਇੰਗਲੈਂਡ 'ਚ, ਉਹ ਆਪੇ ਸਿੱਖ ਜਾਂਦੇ ਨੇ। ਸਾਡੇ ਇੱਥੇ ਭਈਏ ਆਉਂਦੇ ਨੇ ਯੂਪੀ ਦੇ, ਬਿਹਾਰ ਦੇ, ਆਪੇ ਉਹਨਾਂ ਦੇ ਬੱਚੇ ਸਿੱਖ ਜਾਂਦੇ ਨੇ ਪੰਜਾਬੀ, ਪੜ੍ਹਾਉਣੀ ਨਹੀਂ ਪੈਂਦੀ ਹੁੰਦੀ। ਗੁਰਮੁਖਾਂ ਦੇ ਘਰ ਰਹਿ ਕੇ, ਗੁਰਮੁਖਾਂ ਦੇ ਕੋਲ ਰਹਿ ਕੇ ਉਹ ਬੋਲੀ ਆਪੇ ਆ ਜਾਂਦੀ ਹੁੰਦੀ ਹੈ। ਉਹਨਾਂ ਨੇ ਉਹੀ ਬੋਲੀ ਬੋਲਣੀ ਹੈ। ਇਹ ਅਲੱਗ ਭਾਸ਼ਾ ਹੈ Gurbani ਦੀ ਭਾਸ਼ਾ। ਇਹ ਭਾਸ਼ਾ ਵਿਦਵਾਨ ਨਹੀਂ ਜਾਣਦੇ। ਮੰਨਦੇ ਨੇ ਯੂਨੀਵਰਸਿਟੀ ਵਾਲੇ ਕਿ ਸੰਤ ਭਾਸ਼ਾ ਹੈ ਕੋਈ, ਉਹਦਾ ਪਤਾ ਨਹੀਂ ਸਾਨੂੰ ਕੀ ਹੈ। ਫਿਰ ਪੰਗੇ ਕਾਹਦੇ ਲੈਣੇ ਜੇ ਤੁਹਾਨੂੰ ਉਹਦਾ ਪਤਾ ਹੀ ਨਹੀਂ? ਛੱਡੋ ਪਰੇ, ਪਹਿਲਾਂ ਉਹਦਾ ਪਤਾ ਕਰ ਲਓ, ਫਿਰ ਗਾਹਾਂ ਕਰਿਓ ਗੱਲ। ਇਹ ਮੰਨਦੇ ਨੇ, ਮਹਿਸੂਸ ਕਰਦੇ ਨੇ, ਕਹਿੰਦੇ ਨੇ ਵੀ ਭਾਸ਼ਾ ਹੋਰ ਹੈ। ਉਹ ਸਾਨੂੰ ਗੁਰਮੁਖੀ ਭਾਸ਼ਾ ਕਿਹਾ ਹੋਇਆ। ਗੁਰਮੁਖੀ ਇੱਕ ਭਾਸ਼ਾ ਹੈ, ਅੱਖਰ ਨਹੀਂ, ਇਹ ਲਿਪੀ ਹੈ। ਜਿਹੜੇ ਅੱਖਰ ਨੇ ਤਾਂ ਲਿਪੀ ਹੈ, ਅੱਖਰ ਲਿਪੀ ਹੁੰਦੇ ਨੇ, ਇਹ ਬਦਲਦੇ ਰਹਿੰਦੇ ਨੇ, ਬਦਲੇ ਨੇ। ਆ ਜਿਹੜੇ ਸਾਡੇ ਕੋਲ ਅੱਜ ਲਿਪੀ ਹੈ Guru Granth Sahib ਦੀ, ਇਹ ਗੁਰੂਆਂ ਵੇਲੇ ਦੀ ਨਹੀਂ ਹੈ, ਬਾਅਦ ਚ ਬਣੀ ਹੋਈ ਹੈ।
ਮਾਲ ਕੋਸ਼ ਦਿੱਤੀਆਂ ਹੋਈਆਂ ਦੀਆਂ ਦੋਏ ਪਲਟਾਂ, ਦੋ ਤਿੰਨ ਜਿਹੜੀਆਂ ਨੇ। ਦਸਮ ਪਾਤਸ਼ਾਹ ਵੇਲੇ ਹੋਰ ਤਰ੍ਹਾਂ ਦੇ ਅੱਖਰ ਸੀ, ਹੁਣ ਹੋਰ ਤਰ੍ਹਾਂ ਦੇ ਨੇ। ਹਿੰਦੀ ਵਾਲਾ ਛੋਟਾ ਊ ਬੜਾ ਊ ਚੱਲਦਾ ਸੀ ਪੁਰਾਣੇ ਹੱਥ ਲਿਖਤਾਂ ਦੇ ਵਿੱਚ, ਹੁਣ ਹੈ ਨਹੀਂ ਉਹ। ਔਂਕੜ ਨਹੀਂ ਸੀ ਗੁਰੂਆਂ ਵੇਲੇ, ਔਂਕੜ ਨਹੀਂ ਸੀਗੇ, ਨਾ ਉਹਨਾਂ ਨੇ ਲਾਏ ਨੇ ਔਂਕੜ। ਲਿਪੀ ਦਾ ਕੀ ਹੈ, ਕਦੇ ਬਦਲ ਲਓ, ਲਿਪੀ ਦਾ ਕੋਈ ਮਤਲਬ ਨਹੀਂ ਹੁੰਦਾ ਬਹੁਤਾ ਜ਼ਿਆਦਾ। ਲਿਪੀ ਬਦਲੀ ਹੋਈ ਆ ਗੁਰੂਆਂ ਵੇਲੇ ਤੇ ਅੱਜ ਸਾਡੇ ਕੋਲ, ਲੇਕਿਨ ਭਾਸ਼ਾ ਹੋਈ ਹੈ, ਭਾਸ਼ਾ ਨਹੀਂ ਬਦਲੀ ਹੋਈ। ਇਸ ਗੱਲ ਦਾ ਕਿਸੇ ਨੂੰ ਪਤਾ ਨਹੀਂ, ਪਤਾ ਹੈ ਤਾਂ ਕਹਿੰਦੇ ਨਹੀਂ ਕਿ ਵਿਦਵਾਨ ਰੌਲਾ ਪਾ ਲੈਣ, ਕਿਉਂ ਜੀ ਕਿਉਂ ਬਦਲੀ, ਉਹੀ ਲਿਪੀ ਲਿਆਓ। ਰੌਲਾ ਜੇ ਮੈਂ ਰਬਾਬ ਲਿਆਓ ਜੀ, ਫਿਰ ਤਾਰ ਚੱਟ ਲਓ ਰਬਾਬ ਨੂੰ, ਕੱਟ ਲਓ ਜੀਭ ਰਬਾਬ ਨੂੰ, ਤੁਸੀਂ ਕੀ ਕਰ ਲਓਗੇ ਰਬਾਬ ਲਿਆ ਕੇ? ਸਾਰੀ ਉਮਰ ਰਬਾਬ ਵਜਾਈ ਹੈ ਮਰਦਾਨੇ ਨੇ, ਮਰਦਾਨੇ ਨੂੰ ਗਿਆਨ ਨਹੀਂ ਹੋਇਆ, ਰਾਗੀ ਨੂੰ ਗਿਆਨ ਹੁੰਦਾ ਹੀ ਨਹੀਂ ਹੁੰਦਾ, ਰਬਾਬ ਨਾਲ ਗਿਆਨ ਨਹੀਂ ਹੋਇਆ। ਰਬਾਬ ਦੀ ਲੋੜ ਸੀ ਉਸ ਵੇਲੇ, Guru ਸਾਹਿਬ ਨੂੰ ਲੋੜ ਸੀ ਦੂਜਿਆਂ ਨੂੰ ਪ੍ਰਭਾਵਿਤ ਕਰਨ ਵਾਸਤੇ, ਰਾਗ ਦੀ ਬੰਦਿਸ਼ ਰਹਿਣ ਵਾਸਤੇ, ਕੁਝ ਰਾਗੀਆਂ ਨੂੰ, ਕਵੀਆਂ ਨੂੰ, ਸਾਰਿਆਂ ਦੇ ਉੱਤੇ ਦੀ ਗੱਲ ਕਰਨ ਵਾਸਤੇ ਲੋੜ ਸੀ ਮਰਦਾਨੇ ਦੀ। ਪਰ ਮਰਦਾਨਾ ਦਾ ਜਗ੍ਹਾ ਜਗ੍ਹਾ ਦਿਖਾਇਆ, ਮਰਦਾਨੇ ਨੂੰ ਉਹ ਗਿਆਨ ਨਹੀਂ ਹੋਇਆ, ਉਹ ਅਵਸਥਾ ਨਹੀਂ ਹੋਈ। ਹਾਂ, ਸਬਰ ਸੰਤੋਖ ਹੋ ਗਿਆ ਸੀ। ਜਿਹੜੇ ਕਹਿੰਦੇ ਨੇ ਮਰਦਾਨਾ ਕਹਿੰਦੇ ਮੈਨੂੰ ਭੁੱਖ ਲੱਗੀ, ਗੱਲਾਂ ਗਲਤ ਨੇ, ਬਿਲਕੁਲ ਗਲਤ ਨੇ। ਸੰਤੋਖੀ ਸੀ ਮਰਦਾਨਾ, ਲੇਕਿਨ ਨਮਾਜ਼ ਨਹੀਂ ਛੱਡੀ ਉਹਨੇ ਆਪਣੀ, ਨਾ Guru ਸਾਹਿਬ ਨੇ ਕਿਹਾ ਛੱਡ ਦੇ, ਨਾ ਉਹਦੇ ਛਡਾਈ ਹੈ। ਨਮਾਜ਼ ਤੂੰ ਪੜ੍ਹ ਆਪਣੀ, ਇਹ ਨਹੀਂ ਤਾਂ ਛੱਡ। ਸੰਤੋਖੀ ਹੋ ਗਿਆ ਸੀ, ਸੰਤੋਖੀ ਸੀਗਾ, ਐਵੇਂ ਨਹੀਂ ਕਦੇ ਨਾਲ ਰਿਹਾ, ਸੌਖਾ ਨਹੀਂ ਹੈ ਘਰ ਛੱਡ ਕੇ ਨਾਲ ਰਹਿਣਾ। ਜੇ Guru Nanak ਨੇ ਘਰ ਵੜਿਆ ਤਾਂ ਵੜਿਆ ਉਹ ਵੀ ਨਹੀਂ ਹੈ, ਛੋਟੀ ਜਿਹੀ ਗੱਲ ਨਹੀਂ ਹੈਗੀ, ਬਹੁਤ ਬੜੀ ਗੱਲ ਹੈ। ਉਹ ਅਵਸਥਾ ਪ੍ਰਾਪਤ ਹੋਣੀ ਹੋਰ ਗੱਲ ਹੁੰਦੀ ਹੈ, ਸੰਤੋਖ ਦੀ ਵੀ ਅਵਸਥਾ ਬਹੁਤ ਵੱਡੀ ਗੱਲ ਹੁੰਦੀ ਹੈ, ਛੋਟੀ ਗੱਲ ਨਹੀਂ ਹੈ। ਸੰਸਾਰ ਤੋਂ ਮੁਕਤ ਹੋ ਗਿਆ, Gurbani ਨਹੀਂ ਉਚਾਰ ਸਕਿਆ, ਕੋਈ ਗੱਲ ਨਹੀਂ, ਪਰ ਸੱਤਾ ਬਲਵੰਡ ਤਾਂ ਹੋ ਗਏ ਨਾ, ਇਸੇ ਕੁਲ ਚੋਂ ਹੋਏ ਨੇ। ਪਹਿਲਾਂ ਟਕਰਾ ਵੀ ਗਏ Guru ਘਰ ਨਾਲ, ਫਿਰ ਮਨ ਮੰਨਿਆ, ਠੋਕਰ ਲੱਗੀ ਤੇ ਠੋਕਰ ਲੱਗੀ ਤੇ ਬਣੇ। ਹਾਂਜੀ,
ਸਿੰਘ ਸਮੇਰ ਕੇ ਚੰਡ ਬਰਾਜਤ ਐਸੇ
ਮਾਨੋ ਸਿੰਘਾਸਣ ਬੈਠੀ ਸੱਚੀ ਹੈ।
ਸੱਚੀ ਹੈ ਦੋਹਰਾ। ਐਸੇ ਸਿੰਘ ਸਮੇਰ ਕੇ ਸੋਭਤ ਚੰਡ ਪ੍ਰਚੰਡ।
ਹਾਂ, ਇਸ ਤਰ੍ਹਾਂ ਸੋਭ ਰਹੀ ਹੈ ਦਿਮਾਗ ਦੇ ਵਿੱਚ ਬੁੱਧ, ਵਿਵੇਕ ਬੁੱਧੀ,
ਚੰਦਰਹਾਸ ਕਰ ਵਰਤਰੇ ਜਨ ਜਮ ਲੀਨੇ ਦੰਡ।
ਜਿਵੇਂ ਚੰਦਰ ਹਾਂਸ ਨੇ ਆਪਣੇ ਹੱਥ ਵਿੱਚ ਜਮ ਦਾ ਡੰਡਾ ਲੈ ਲਿਆ ਹੋਵੇ।
ਜਮ ਦਾ ਡੰਡਾ ਲੈ ਕੇ ਨਾ ਹੁਕਮ, ਜਮ ਦਾ ਡੰਡਾ ਕੀ ਹੁੰਦਾ? ਹੁਕਮ, ਹੁਕਮ ਦੇ ਵਿੱਚ ਬੈਠਾ ਇਹ ਚੰਦਰਹਾਸ ਹੈ ਜਿਹੜਾ ਨਾ, ਚੰਦਰਹਾਸ ਚਿੱਤ ਇਸ ਤਰੀਕੇ ਨਾਲ ਟਿਕਿਆ ਬੈਠਾ ਜਿਵੇਂ ਜਮ ਬੈਠਾ ਹੁੰਦਾ, ਟਿਕਿਆ ਹੋਇਆ ਡੰਡਾ ਲਈ, ਜਾਂ ਚਾਹੂੰਗਾ ਮਾਰੂੰਗਾ। ਇਹ ਜਮ ਵਾਸਤੇ ਡੰਡਾ ਲਈ ਬੈਠਾ, ਉਹ ਸੱਚ, ਇਹ ਸੱਚ ਦਾ ਡੰਡਾ ਇਹਦੇ ਕੋਲ, ਜਮ ਨਹੀਂ ਨੇੜੇ ਆ ਸਕਦਾ। ਜਮ ਤੋਂ ਡੰਡਾ ਲਿਆ ਹੋਇਆ, ਜਮ ਨੇੜੇ ਨਾ ਆਵੇ, ਭਰਮ ਨੇੜੇ ਨਾ ਆਵੇ। ਜਮ ਦਾ ਅਰਥ ਭਰਮ ਹੁੰਦਾ, ਭਰਮ ਵਾਸਤੇ ਡਾਂਗ ਲਈ ਬੈਠਾ ਚੰਦਰਹੰਸ।
ਕਰ ਬਰ ਧਰੇ।
ਹਾਂ,
ਜਮ ਜਨ ਜਮ ਲੀਨੇ ਦੰਡ।
ਜਮ ਦਾ ਡੰਡ, ਜਮ ਦਾ ਡੰਡ ਦਾ ਮਤਲਬ ਹੈ ਜਮ ਵਾਸਤੇ ਡੰਡਾ, ਭਰਮ ਵਾਸਤੇ ਡੰਡਾ। ਇਹ ਉਲਟੇ ਅਰਥ ਕਰੀ ਜਾਂਦਾ।
ਕਿਸੀ ਕਾਜ ਕੇ ਦੈਂਤ ਇਕ ਆਇਓ ਹੈ ਤੇ ਠਾਏ।
ਕਿਸੇ ਕਾਜ ਕੋ ਦੈਂਤ ਇੱਕ
ਆਇਓ ਹੈ ਤੇ ਠਾਏ।
ਆਇਓ ਹੈ ਤੇ ਠਾਏ, ਉਸ ਜਗ੍ਹਾ ਕਿਸੇ ਕੰਮ ਨੂੰ ਕੋਈ ਦੈਂਤ ਆ ਗਿਆ, ਨਿਕਲਿਆ ਕੋਈ ਰਾਖਸ਼।
ਨਿਰਖ ਰੂਪ ਬਰ ਚੰਡ ਕੋ ਗਿਰਿਓ ਮੂਰਛਾ ਖਾਏ।
ਉਹਦਾ ਰੂਪ ਦੇਖ ਕੇ, ਵਰਚੰਡ ਦਾ ਰੂਪ ਕਦੋਂ ਦੇਖਿਆ? ਗੱਲਬਾਤ ਕਰੀ ਤੇ। ਰੂਪ ਦਾ ਮਤਲਬ ਇਹ ਨਹੀਂ ਹੈਗਾ ਵੀ ਸ਼ਕਲ ਦੇਖ ਲਈ, ਉੱਥੇ ਚਲਿਆ ਗਿਆ, ਬੈਠਿਆ ਬਈ ਕੋਈ ਸੰਤ ਮਹਾਤਮਾ ਹੈ, ਮਹਾਂਪੁਰਸ਼ ਹੈ ਕੋਈ, ਦੇਖਿਆ ਨਹੀਂ ਕੌਣ ਹੈ। ਕਿਉਂ? ਰਾਜ ਰਾਖਸ਼ਾਂ ਦਾ ਹੋ ਗਿਆ ਨਾ ਉੱਥੇ, ਦੇਵਤੇ ਤਾਂ ਭੱਜ ਗਏ, ਹੁਣ ਉਹ ਚੰਡੀ ਨੂੰ ਟੋਲਦੇ ਫਿਰਦੇ ਨੇ। ਚੰਡੀ ਦਾ ਪਤਾ ਲਾਉਣ ਵਾਸਤੇ ਸੂਈਏ ਗੱਲੇ ਨੇ ਆਇਆ ਨਾ ਪਿੱਛੇ ਵੀ ਉਹ ਵੀ ਲਓ, ਉਹਨਾਂ ਦੇ ਦਿਲ 'ਚ ਖਿਆਲ ਆਇਆ ਵੀ ਉਹਦਾ ਪਤਾ ਲਓ ਕਿੱਥੇ ਰਹਿੰਦੀ ਹੈ ਚੰਡੀ, ਇਹ ਕਿੱਥੇ ਰਹਿੰਦੇ ਨੇ ਗੁਰਮੁਖ, ਇਹਨਾਂ ਨੂੰ ਵੀ ਕਾਬੂ ਕਰੀਏ। ਅੱਗੇ ਪਤਾ ਸੀ ਵੀ ਗੁਰਮੁਖ ਦਾ ਰਾਜ ਫਿਰ ਪਲਟਾ ਕਰ ਦਿੰਦੇ ਹੁੰਦੇ ਨੇ, ਰਾਜ ਪਲਟਾ ਗੁਰਮੁਖ ਕਰਦੇ ਹੁੰਦੇ ਨੇ, ਵੀ ਰਾਜ ਪਲਟਾ ਹੋਣੇ ਨਾ ਦਈਏਗਾ ਸਾਨੂੰ। ਝੂਠ ਦਾ ਰਾਜ ਪਲਟ ਦਿੰਦੇ ਨੇ ਗੁਰਮੁਖ, ਝੂਠ ਦਾ ਰਾਜ ਨਹੀਂ ਕਿਸੇ ਨੇ ਪਲਟਿਆ ਅੱਜ ਤੱਕ। ਪਰਮੇਸ਼ਰ ਪਲਟਦਾ ਹੈ ਅਸਲ ਦੇ ਵਿੱਚ ਤਾਂ ਰਾਜ ਗੁਰਮੁਖਾਂ ਦੇ ਥਰੂ, ਗੁਰਮੁਖਾਂ ਦੇ ਥਰੂ ਸੱਚ ਦਾ ਰਾਜ ਪਲਟਿਆ ਜਾਂਦਾ ਹੁੰਦਾ ਹੈ। ਪਲਟਾਉਂਦਾ ਤਾਂ ਪਰਮੇਸ਼ਰ ਹੈ, ਪ੍ਰੋਗਰਾਮ ਤਾਂ ਉਹਦਾ ਹੀ ਹੁੰਦਾ, ਪਰ ਪਲਟ ਦਿੰਦਾ ਹੁੰਦਾ। ਤਾਂ ਇਹ ਕਿਹਾ ਨਾ ਉਦਣ ਭੂਮ ਕੋ ਭਾਰ ਉਤਾਰਨ ਕੋ, ਜਦ ਭੂਮ ਦਾ ਭਾਰ ਉਤਾਰਨਾ ਹੁੰਦਾ ਨਾ, ਉਦੋਂ ਪਲਟਾ ਹੁੰਦਾ ਹੁੰਦਾ। ਝੂਠ ਦੇ ਰਾਜ ਦਾ ਨਾਲ ਲੋਕ ਟਾਈਟ ਹੋ ਜਾਂਦੇ ਨੇ, ਦੁਖੀ ਹੋ ਜਾਂਦੇ ਨੇ। ਬਹੁਤ ਸਾਰੀਆਂ ਆਤਮਾਵਾਂ ਹੁੰਦੀਆਂ ਨੇ ਵੀ ਸੱਚ ਦਾ ਪਤਾ ਲੱਗੇ, ਗ੍ਰੰਥਾਂ ਦਾ ਹੁੰਦਾ।